ਬੀਤੇ ਦਿਨੀ ਅਮਰੀਕਾ ਤੋਂ Harjit Kaur ਦਾਦੀ ਨਾਮ ਦੀ ਇੱਕ 73 ਸਾਲਾ ਔਰਤ ਨੂੰ deport ਕਰਕੇ ਭਾਰਤ ਭੇਜਿਆ ਜਾਂਦਾ ਹੈ, ਜੋ ਕਿ TarnTaran ਜ਼ਿਲ੍ਹੇ ਦੇ ਪਿੰਡ ਆਪਣੇ ਪਨਗੋਟਾ ਦੀ ਰਹਿਣ ਵਾਲੀ ਹੈ। ਤਾਂ ਅਸੀਂ ਉਸ ਵੇਲੇ ਖਲੋਤੇ ਹਾਂ ਪਨਗੋਟਾ ਦੇ। ਦੱਸਿਆ ਜਾਵੇ ਤੇ ਪਨਗੋਟਾ ਪਿੰਡ ਜਿਹੜਾ ਉਹਨਾਂ ਦਾ ਪੇਕਾ ਪਿੰਡ ਹੈ। ਤੁਸੀਂ ਇਹ ਦੇਖ ਸਕਦੇ ਹੋ, ਇਹ ਘਰ ਦੀਆਂ ਤਸਵੀਰਾਂ ਨੇ। ਜੇ ਗੱਲ ਕੀਤੀ ਜਾਵੇ Harjit Kaur ਦੀ ਸ਼ਾਦੀ ਭਿੱਖੀਵਿੰਡ ਦੇ ਨੇੜਲੇ ਪਿੰਡ ਮਾੜੀ ਕੇ ਕੰਬੋਕੇ ਵਿੱਚ ਹੋਈ ਸੀ। ਜੇ ਗੱਲ ਕੀਤੀ ਜਾਵੇ ਉਹਨਾਂ ਦੇ ਉਸ ਜੇ ਸਹੁਰੇ ਪਰਿਵਾਰ ਦੇ ਪਿੰਡ ਦੇ ਵਿੱਚ ਉੱਥੇ ਤਾਂ ਕੋਈ ਰਿਹਾਇਸ਼ ਨਹੀਂ ਹੈ, ਪਰ ਜਿਹੜੇ ਅਸੀਂ ਇਸ ਵੇਲੇ ਖਲੋਤੇ ਹਾਂ ਉਹਨਾਂ ਦੇ ਪੇਕਾ ਪਿੰਡ ਦੇ ਵਿੱਚ ਖਲੋਤੇ ਹਾਂ, ਜਿੱਥੇ ਦਲੀਪ ਸਿੰਘ ਪਟਵਾਰੀ ਦਾ ਤੁਸੀਂ ਇਹ ਘਰ ਦੇਖ ਰਹੇ ਹੋ, ਜੇ ਉਹਨਾਂ ਦਾ ਪਿਤਾ ਜੀ ਦਾ ਘਰ ਵਾ। ਜੇ ਗੱਲ ਕੀਤੀ ਜਾਏ ਘਰ ਦੇ ਵਿੱਚ ਉਹਨਾਂ ਦੇ ਇੱਕ ਭਰਾ ਕੁਲਵੰਤ ਸਿੰਘ ਜੀ ਰਹਿੰਦੇ ਨੇ। ਔਰ ਜਿਹੜੀ ਜੇ deport ਹੋਣ ਤੋਂ ਬਾਅਦ ਜਿਹੜੀ Harjit Kaur ਜਿਹੜੀ ਹੈ, ਉਹ ਇਸ ਵੇਲੇ ਦੱਸਿਆ ਜਾ ਰਿਹਾ ਕਿ ਆਪਣੀ ਭੈਣ ਕੋਲ ਆਪਣੇ ਮੋਹਾਲੀ ਇਸ ਵੇਲੇ ਉਸ ਵੇਲੇ ਰਹਿ ਰਹੀ ਹੈ। ਪਿੰਡ ਇੱਥੇ ਹਾਲੇ ਪਹੁੰਚੀ ਨਹੀਂ ਹੈ। ਜੇਕਰ ਪਰਿਵਾਰ ਨਾਲ ਉਸ ਸੰਬੰਧ ਵਿੱਚ ਗੱਲ ਕਰਨ ਦੀ ਕੋਸ਼ਿਸ਼ ਕੀਤੀ ਗਈ ਹੈ, ਪਰਿਵਾਰ ਨੇ ਕੈਮਰੇ ਸਾਹਮਣੇ ਕਹਿਣ ਤੋਂ ਤੁਹਾਡੇ ਭਰਾ ਨੇ ਸਭ ਕੁਝ ਇਨਕਾਰ ਕਰ ਦਿੱਤਾ ਗਿਆ ਹੈ। ਲੇਕਿਨ ਉਹਨਾਂ ਨੇ ਦੱਸਿਆ ਹੈ ਕਿ 1992 ਦੇ ਵਿੱਚ ਉਹ ਜਦੋਂ ਉਹਨਾਂ ਦੇ ਪਤੀ ਜਿਹੜੇ ਏਅਰ ਫੋਰਸ ਸੀ, ਉਹਨਾਂ ਦੀ ਡੈਥ ਹੋ ਜਾਂਦੀ ਹੈ, ਤਾਂ ਡੈਥ ਤੋਂ ਬਾਅਦ 1992 ਦੇ ਵਿੱਚ ਆਪਣੇ ਜਿਹੜੇ ਉਹਨਾਂ ਦੇ ਦੋ ਬੇਟੇ ਆ, ਆਪਣੇ ਬੇਟੇ ਉਹ 10 ਤੋਂ 12 ਸਾਲ ਦੀ ਉਮਰ ਦੇ ਸੀ, ਉਹਨਾਂ ਨੂੰ ਲੈ ਕੇ ਉਹ ਅਮਰੀਕਾ ਚਲੇ ਜਾਂਦੇ ਨੇ। ਉੱਥੇ ਜਾ ਕੇ ਆਪਣੇ ਬੱਚਿਆਂ ਨੂੰ ਪਾਲਦੇ ਨੇ। ਉਸ ਤੋਂ ਬਾਅਦ ਜੋ ਬੱਚੇ ਜਵਾਨ ਹੁੰਦੇ ਨੇ, ਉਧਰ ਜਿਹੜੀਆਂ ਭਾਰਤੀ ਜੋ ਲੜਕੀਆਂ ਸਨ, ਜਿਹੜੀਆਂ ਜਿਨ੍ਹਾਂ ਕੋਲ ਉੱਥੋਂ ਦੀ ਨਾਗਰਿਕਤਾ ਸੀ, ਉਹਨਾਂ ਨਾਲ ਉਹਨਾਂ ਦੀ ਲੜਕੀਆਂ ਦੀ ਵਿਆਹ ਹੋ ਜਾਂਦਾ ਹੈ। ਵਿਆਹ ਹੋਣ ਤੋਂ ਬਾਅਦ ਜਿਹੜੇ ਬੱਚੇ ਤਾਂ ਉੱਥੇ ਪੱਕੇ ਹੋ ਜਾਂਦੇ ਆ, ਲੇਕਿਨ ਜਿਹੜੀ Harjit Kaur ਹੈ ਉਸ ਵੱਲੋਂ ਉੱਥੇ ਪੱਕੇ ਹੋਣ ਲਈ ਲਗਾਤਾਰ ਕਾਨੂੰਨੀ ਲੜਾਈ ਲੜੀ ਜਾਂਦੀ ਹੈ, ਲੇਕਿਨ ਅਮਰੀਕਾ ਸਰਕਾਰ ਵੱਲੋਂ ਜਿਹੜਾ ਉਹਨਾਂ ਨੂੰ ਪੱਕਿਆ ਨਹੀਂ ਕੀਤਾ ਜਾਂਦਾ। ਬੀਤੇ ਦਿਨੀ ਉਹ ਆਪਣੇ ਕੋਰਟ ਦੇ ਵਿੱਚ ਪੇਸ਼ ਹੋਣ ਗਏ ਸੀ, ਉਹਨਾਂ ਨੂੰ ਉੱਥੇ ਕੋਰਟ ਦੇ ਵਿੱਚ ਬਿਠਾ ਲਿਆ ਗਿਆ ਅਤੇ ਮੁੜ ਆਪਣੇ ਜਹਾਜ਼ ਵਿੱਚ ਬਿਠਾ ਕੇ ਬੇੜੀਆਂ ਨਾਲ ਲਗਾ ਕੇ ਆਪਣੇ ਭਾਰਤ deport ਕਰ ਦਿੱਤਾ ਗਿਆ ਹੈ। ਇਸ ਵੇਲੇ ਅਸੀਂ ਉਹਨਾਂ ਦੇ ਘਰ ਦੇ ਸਾਹਮਣੇ ਮੌਜੂਦ ਹਾਂ, ਪਰ ਪਰਿਵਾਰ ਇਸ ਵੇਲੇ ਤੁਸੀਂ ਦੇਖ ਸਕਦੇ ਹੋ ਦਰਵਾਜ਼ਾ ਬੰਦ ਹੈ। ਪਰਿਵਾਰ ਕੈਮਰੇ ਸਾਹਮਣੇ ਆਉਣ ਨੂੰ ਇਨਕਾਰ ਨਹੀਂ ਹੈ। ਪਰਿਵਾਰ ਦਾ ਕਹਿਣਾ ਹੈ ਕਿ ਜਦ Harjit Kaur ਆਏਗੀ ਔਰ ਖੁਦ ਹੀ ਮੀਡੀਆ ਸਾਹਮਣੇ ਗੱਲ ਕਰੇਗੀ। ਪਵਨ ਸ਼ਰਮਾ, PTC news, Pangota, TarnTaran.